ਆਈਡੀ ਪਲੇਨ ਲੱਗੇ ਪਲੇਨ ਹੋ ਜਾਏਗੀ।
ਭਗਤ ਸਿੰਘ ਅਮਰ ਰਹੇ! ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਅਮਰ ਰਹੇ!
ਹਾਂਜੀ, ਅੱਜ ਅ, ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੀ ਸ਼ਹਾਦਤ ਨੂੰ ਤੁਸੀਂ ਅੱਜ ਅ, ਦੇਣ ਪਹੁੰਚੇ ਹੋ ਸ਼ਰਧਾਂਜਲੀ, ਕੀ ਕਹੋਗੇ?
ਅ, ਸਭ ਤੋਂ ਪਹਿਲਾਂ ਫਰੀਡਮ ਫਾਈਟਰ ਉੱਤਰਾਧਿਕਾਰੀ ਐਸੋਸੀਏਸ਼ਨ ਪੰਜਾਬ ਰਜਿਸਟਰ ਨੰਬਰ ਦੋ ਸੌ ਚੌਂਤੀ ਦੀ ਜ਼ਿਲ੍ਹਾ ਪਟਿਆਲਾ ਇਕਾਈ ਵੱਲੋਂ ਜਿਹੜਾ ਅੱਜ ਇਹ ਉਪਰਾਲਾ ਕੀਤਾ ਗਿਆ ਹੈ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਜਿਹੜਾ ਸਮਰਪਿਤ ਇਹ ਸੂਬਾ ਪੱਧਰੀ ਸਮਾਗਮ ਹੈ ਜਿਹੜਾ ਸਾਡੀ ਜਥੇਬੰਦੀ ਵੱਲੋਂ ਉਲੀਕਿਆ ਗਿਆ ਹੈ। ਸੋ ਸਾਰੇ ਹੀ ਅਸੀਂ ਫਰੀਡਮ ਫਾਈਟਰ ਪਰਿਵਾਰਾਂ ਵੱਲੋਂ ਮਹਾਨ ਦੇਸ਼ ਦੇ ਸ਼ਹੀਦ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਉਹਨਾਂ ਦੇ ਦਰਸਾਏ ਰਸਤਿਆਂ ਤੇ ਚੱਲਣ ਦੀ ਅਪੀਲ ਕਰਦੇ ਹਾਂ। ਤੇ ਨਾਲ ਹੀ ਅਸੀਂ ਪੰਜਾਬ ਸਰਕਾਰ ਨੂੰ ਯਾਦ ਦਿਵਾਉਣਾ ਚਾਹੁੰਦੇ ਹਾਂ ਵੀ ਭਗਤ ਸਿੰਘ ਦੇ ਨਾਮ ਤੇ ਬਣੀ ਪੰਜਾਬ ਸਰਕਾਰ ਦੇ ਮੈਨੂੰ ਲੱਗਦਾ ਤਿੰਨ ਸਾਲ ਅ, ਲੰਘ ਚੁੱਕੇ ਨੇ, ਪਰੰਤੂ ਪੰਜਾਬ ਦੇ ਉਹ ਮਹਾਨ ਫਰੀਡਮ ਫਾਈਟਰ ਪਰਿਵਾਰ, ਉਹ ਫਰੀਡਮ ਫਾਈਟਰ ਬਜ਼ੁਰਗ ਜਿਨ੍ਹਾਂ ਨੇ ਅ, ਪ- ਦੇਸ਼ ਦੀ ਆਜ਼ਾਦੀ 'ਚ ਆਪਣਾ ਵਡਮੁੱਲਾ ਯੋਗਦਾਨ ਪਾਇਆ ਹੈ, ਉਹਨਾਂ ਦੀਆਂ ਸਨਮਾਨ ਸਹੂਲਤਾਂ ਸੰਬੰਧੀ ਅਜੇ ਤੱਕ ਕੋਈ ਠੋਸ ਯਤਨ ਹੈ ਜਿਹੜਾ ਉਹ ਅ, ਮਾਨਯੋਗ ਮੁੱਖ ਮੁੱਖ ਮੰਤਰੀ ਸਾਹਿਬ ਵੱਲੋਂ ਨਹੀਂ ਕੀਤਾ ਗਿਆ। ਸੋ ਅੱਜ ਦੇ ਦਿਹਾੜੇ ਤੇ ਮੈਂ ਸਰਕਾਰ ਨੂੰ ਯਾਦ ਦਿਵਾਉਣਾ ਚਾਹੁੰਦਾ ਵੀ ਤੁਸੀਂ ਜਿਹੜਾ ਫਰੀਡਮ ਫਾਈਟਰ ਪਰਿਵਾਰਾਂ ਨਾਲ ਵਾਅਦਾ ਕੀਤਾ ਸੀ, ਉਹਨੂੰ ਤੁਸੀਂ ਇਨ ਬਿਨ ਜ਼ਮੀਨੀ ਪੱਧਰ ਤੇ ਆ ਕੇ ਲਾਗੂ ਕਰੋ ਤਾਂ ਜੋ ਫਰੀਡਮ ਫਾਈਟਰ ਪਰਿਵਾਰਾਂ ਨੂੰ ਜਿਹੜਾ ਮਾਨ ਸਨਮਾਨ ਹੈ ਉਹ ਮਿਲ ਸਕੇ। ਇੱਕ ਵਾਰ ਫੇਰ ਮੈਂ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਕੋਟ ਕੋਟ ਪ੍ਰਣਾਮ ਕਰਦੇ ਹਾਂ ਜੀ।
ਇਤਿਹਾਸਿਕ ਦਿਨ ਕਹਿ ਲਓ ਜਿਹੜਾ ਤੇਈ ਮਾਰਚ ਨੂੰ ਸਾਡੇ ਸਾਰਿਆਂ ਵਾਸਤੇ, ਪੰਜਾਬ ਵਾਸੀਆਂ ਵਾਸਤੇ ਇੱਕ ਇਤਿਹਾਸਿਕ ਦਿਨ ਕਹਿ ਲਓ, ਇੱਕ ਜਾਗਰਤੀ ਦਾ ਦਿਨ ਹੁੰਦਾ, ਜਿਨ੍ਹਾਂ ਨੇ ਆਪਣਾ ਸ਼ਹੀਦੀ ਸਾਡੇ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਵੱਲੋਂ ਇੱਕ ਬਹੁਤ ਹੀ ਵੱਡੀ ਕੁਰਬਾਨੀ ਦਿੱਤੀ ਗਈ ਪੰਜਾਬ ਨੂੰ, ਇੰਡੀਆ ਵਾਸਤੇ, ਵੀ ਇਹ ਸਾਡਾ ਪੰਜਾਬ ਵਸਦਾ ਰਹੇ ਤੇ ਭਾਰਤ ਵਾਸੀ ਖੁਸ਼ ਰਹਿਣ, ਆਜ਼ਾਦ ਹੋਵੇ। ਪਰ ਜੋ ਜਿਹਾ ਹੁਣ ਮਾਹੌਲ ਹੈ, ਨੌਜਵਾਨ ਪੀੜ੍ਹੀ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਨਸ਼ਿਆਂ ਤੋਂ ਦੂਰ ਤੇ ਹੋਰ ਦੇਸ਼ ਕੌਮ ਲਈ, ਪੰਜਾਬ ਲਈ, ਸਾਰਿਆਂ ਲਈ ਕੰਮ ਕਰਨਾ ਚਾਹੀਦਾ ਹੈ। ਮੈਂ ਸਾਰੇ ਹੀ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਦਾ ਇੱਥੇ ਆ ਕੇ ਨਤਮਸਤਕ ਹੋਣ ਅਤੇ ਇਹਨਾਂ ਦੀਆਂ ਸਿੱਖਿਆਵਾਂ ਨੂੰ ਅਪਣਾਉਣ। ਇਹ ਕੋਈ ਸਾਡਾ ਯਾਦ ਕਰਕੇ ਕੋਈ ਸਾਨੂੰ ਕੋਈ ਇੱਥੋਂ ਨਹੀਂ ਮਿਲੇਗਾ, ਸ- ਸਗੋਂ ਸਾਡੀ ਜ਼ਿੰਦਗੀ ਇਸ ਵਿੱਚ ਹਨੇਰਾ ਦੂਰ ਹੋਊਗਾ ਵੀ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਭਰੀ ਜਵਾਨੀ ਵਿੱਚ ਕੁਰਬਾਨੀਆਂ ਦੇ ਕੇ ਸਾਡੀ ਕੌਮ ਨੂੰ ਸਾ- ਸਿਰ ਉੱਚਾ ਕੀਤਾ ਤੇ ਭਾਰਤ ਵਰਸ਼ ਨੂੰ, ਵੰਸ਼ ਨੂੰ ਆਜ਼ਾਦ ਕਰਾਇਆ। ਇੰਨਾ ਕਹਿੰਦਾ ਹੋਇਆ ਮੇਰੇ ਨਾਲ ਜਿਹੜੀ ਮੇਰੀ ਟੀਮ ਜ਼ਿਲ੍ਹੇ ਦੀ ਆਈ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਹੋਰ ਜਿਹੜੇ ਵੀ ਇੱਥੇ ਪਤਵੰਤੇ ਜਿਹਨਾਂ ਦੇ ਮਨ ਵਿੱਚ ਦਰਦ ਸੀ, ਇੱਥੇ ਇਸ ਮਹਾਨ ਦਿਨ ਵਿੱਚ, ਇਤਿਹਾਸਿਕ ਦਿਨ ਵਿੱਚ ਇੱਥੇ ਆਏ ਨੇ, ਉਹਨਾਂ ਸਾਰਿਆਂ ਦਾ ਕੋਟ ਕੋਟ ਧੰਨਵਾਦ।
ਫਤਿਹ। ਮੈਂ ਸਾਰੇ ਆਏ ਸ਼ਹੀਦ ਭਗਤ ਸਿੰਘ ਜੀ ਤੇ ਗੁਰੂ- ਰਾਜਗੁਰੂ ਜੀ ਦੇ ਦਿਹਾੜੇ ਤੇ ਪਹੁੰਚਣ ਵਾਸਤੇ ਸਾਰਿਆਂ ਦਾ ਮੈਂ ਕੋਟ-ਕੋਟ ਪ੍ਰਣਾਮ ਕਰਦੀ ਹਾਂ, ਧੰਨਵਾਦ ਕਰਦੀ ਹਾਂ ਤੇ ਸਾਡੇ ਸਾਰੇ ਜਿੰਨੇ ਵੀ ਜ਼ਿਲ੍ਹੇ ਦੇ ਫਰੀਡਮ ਫਾਈਟਰ ਪਰਿਵਾਰ ਨੇ, ਮੈਂ ਉਹਨਾਂ ਨੂੰ ਬਹੁਤ ਸਤਿਕਾਰ ਨਾਲ ਸਨਮਾਨ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ
ਜਿੰਦਾਬਾਦ।